ਸਤਿ ਸ੍ਰੀ ਅਕਾਲ ਪੰਜਾਬੀਓ, ਬਹੁਤ ਵੱਡੀ ਖਬਰ, DIG Bhullar ਦੀ ਜਾਇਦਾਦ ਦੇ ਖੁੱਲ੍ਹ ਗਏ ਖਜ਼ਾਨੇ। ਜਾਣਦੇ ਹਾਂ ਅੱਜ ਦੀ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਲਾਈਕ ਜ਼ਰੂਰ ਕਰੋ। ਵੀਡੀਓ ਸ਼ੁਰੂ ਕਰਦੇ ਜੀ।
ਕੇਂਦਰੀ ਇਨਵੈਸਟੀਗੇਸ਼ਨ ਏਜੰਸੀ ਮਤਲਬ ਸੀਬੀਆਈ ਵੱਲੋਂ ਪੰਜਾਬ ਪੁਲਿਸ ਦੇ ਗ੍ਰਿਫਤਾਰ ਕੀਤੇ ਗਏ ਹਰਚਰਨ ਸਿੰਘ ਭੁੱਲਰ, ਜੋ ਰੋਪੜ ਰੇਂਜ ਦੇ DIG ਸੀ, ਉਹਨਾਂ ਦੇ ਲੋਕਰ ਖੋਲ੍ਹੇ ਗਏ ਨੇ। ਉਹਨਾਂ ਲੋਕਰਾਂ ਦੇ ਵਿੱਚ ਕਾਫੀ ਕੁਝ ਜਿਹੜਾ ਵਾ ਸੀਬੀਆਈ ਦੇ ਹੱਥ ਦਸਤਾਵੇਜ਼ ਹੱਥ ਲੱਗੇ ਨੇ। ਉਧਰ ਪੰਜਾਬ ਸਰਕਾਰ ਨੇ ਉਹਨਾਂ ਦੀ ਜਗ੍ਹਾ ਅੰਮ੍ਰਿਤਸਰ ਬਾਰਡਰ ਰੇਂਜ ਦੇ DIG ਡਾਕਟਰ ਨਾਨਕ ਸਿੰਘ ਹੋਣਾਂ ਨੂੰ ਰੋਪੜ ਰੇਂਜ ਦੀ ਜ਼ਿੰਮੇਵਾਰੀ ਦਿੱਤੀ ਹੈ। ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਪੁਲਿਸ 'ਚ DIG ਜਿਨ੍ਹਾਂ ਨੂੰ ਪੰਜਾਬ ਸਰਕਾਰ ਵੱਲੋਂ ਮੁਅੱਤਲ ਕਰ ਦਿੱਤਾ ਗਿਆ ਸੀ, ਹਰਚਰਨ ਸਿੰਘ ਭੁੱਲਰ ਹਰਚਰਨ ਸਿੰਘ ਭੁੱਲਰ ਦੇ ਜਿਹੜੇ ਫੈਸਲੇ ਲਏ ਗਏ ਨੇ ਬਤੌਰ ਉਹ ਰੋਪੜ ਰੇਂਜ ਦੇ DIG ਦੇ ਤੌਰ ਤੇ, ਉਸ ਤੇ ਵੀ ਪੁਨਰ ਵਿਚਾਰ ਜਿਹੜਾ ਵਾ ਕਰਨ ਦੀ ਜਿਹੜੀ ਗੱਲ ਸਾਹਮਣੇ ਆਈ ਹੈ। ਇਸੇ ਦੌਰਾਨ ਇੱਕ ਲੋਕਰ ਖੋਲ੍ਹਿਆ ਜਿਹਦੇ ਵਿੱਚ ਦੱਸਿਆ ਗਿਆ ਕਿ ਸੋਨਾ ਤੇ ਹੋਰ ਦਸਤਾਵੇਜ਼ ਵੀ ਮਿਲੇ ਨੇ। ਦੈਨਿਕ ਭਾਸਕਰ, ਜੋ ਹਿੰਦੀ ਦਾ ਇੱਕ ਨੈਸ਼ਨਲ ਪੱਧਰ ਦਾ ਪੇਪਰ ਆ, ਉਹਨਾਂ ਨੇ ਫਰੰਟ ਪੇਜ ਤੇ ਖਬਰ ਛਾਪੀ ਆ ਕਿ ਐਚ ਐਸ ਭੁੱਲਰ ਦੇ ਫੈਸਲੇ ਵਾਲੇ ਕੇਸ ਖੁੱਲਣਗੇ, ਲੋਕਰ ਤੋਂ ਮਿਲੇ ਸੋਨਾ ਤੇ ਦਸਤਾਵੇਜ਼, ਪੰਜਾਹ ਤੋਂ ਜ਼ਿਆਦਾ ਫਲੈਟਸ ਦਾ ਵੀ ਪਤਾ ਲੱਗਾ। ਇਹ ਦੈਨਿਕ ਭਾਸਕਰ ਦੇ ਫਰੰਟ ਪੇਜ ਤੇ ਖਬਰ ਆ। ਪੂਰੀ ਖਬਰ ਆ ਕਿ ਸੀਬੀਆਈ ਨੂੰ ਸ਼ਿਕਾਇਤਾਂ ਜਿਹੜੀਆਂ ਮਿਲੀਆਂ ਸੀ, ਉਸ ਤੋਂ ਬਾਅਦ DIG ਰਹਿੰਦੇ ਸਮੇਂ ਐਚ ਐਸ ਭੁੱਲਰ ਤੇ ਇਲਜ਼ਾਮ ਲੱਗੇ ਨੇ ਕਿ ਉਹਨੇ ਅਹੁਦੇ ਦਾ ਜਿਹੜੀ ਆ ਦੁਰਵਰਤੋਂ ਜਾਂ ਦੁਰਉਪਯੋਗ ਕੀਤਾ। ਹੁਣ ਉਹਦੇ ਕਾਰਜਕਾਲ ਦੌਰਾਨ ਦਰਜ ਮਾਮਲੇ ਜਿਹੜੇ ਨੇ ਉਹ ਮੁੜ ਤੋਂ ਰੀ ਇਨਵੈਸਟੀਗੇਸ਼ਨ, ਮਤਲਬ ਮੁੜ ਤੋਂ ਖੋਲ੍ਹੇ ਜਾਣਗੇ। ਉਹਦੇ 'ਚ ਪਤਾ ਲੱਗੂਗਾ ਕਿ ਕੀ ਜਿਹੜੇ ਫੈਸਲੇ ਲਏ ਗਏ ਨੇ ਉਹ ਨਿਰਪੱਖਤਾ ਤੇ ਪਾਰਦਰਸ਼ਤਾ ਦੇ ਤੌਰ ਤੇ ਲਏ ਗਏ ਸੀ ਜਾਂ ਕਿਸੇ ਨੂੰ ਫਾਇਦਾ ਦਿੱਤਾ ਗਿਆ। ਇਸ ਕਰਕੇ ਉਹਨਾਂ ਦੇ ਕਾਰਜਕਾਲ ਦੌਰਾਨ ਜਿੰਨੇ ਵੀ ਫੈਸਲੇ ਲਏ ਹੋਣਗੇ ਬਤੌਰ DIG ਲੈਵਲ ਤੱਕ, ਜਿਹੜੀਆਂ ਉਹਨਾਂ ਕੋਲ ਸ਼ਿਕਾਇਤਾਂ ਪੁੱਜੀਆਂ ਹੋਣਗੀਆਂ, ਜਿਹਦੇ 'ਚ ਉਹਨਾਂ ਨੇ ਨਿਪਟਾਰਾ ਕੀਤਾ ਹੋਊਗਾ, ਉਹ 'ਤੇ ਮੁੜ ਤੋਂ ਰੀ ਇਨਵੈਸਟੀਗੇਸ਼ਨ ਕਰਨ ਦਾ ਕੰਮ ਵੀ ਜਿਹੜਾ ਸ਼ੁਰੂ ਹੋ ਸਕਦਾ। ਇਸੇ ਤਰ੍ਹਾਂ ਇਸ ਖਬਰ ਦੇ ਵਿੱਚ ਇਹ ਵੀ ਲਿਖਿਆ ਗਿਆ ਕਿ ਹਰਚਰਨ ਸਿੰਘ ਭੁੱਲਰ ਨੇ ਕਦੋਂ ਕਦੋਂ ਆਪਣੇ ਮਨ ਮਨਮਾਨੇ ਫੈਸਲੇ ਆਪਣੇ ਹਿਸਾਬ ਦੇ ਨਾਲ ਕੀਤੇ ਨੇ, ਉਸ ਤੇ ਵੀ ਜਿਹੜੀ ਹੈ ਚਰਚਾ ਹੋਏਗੀ। ਕੇਂਦਰੀ ਏਜੰਸੀ ਇਨਫੋਰਸਮੈਂਟ ਡਾਇਰੈਕਟੋਰੇਟ ਮਤਲਬ ਈਡੀ ਈਡੀ ਵੀ ਜਾਂਚ ਕਰਨ ਦੀ ਤਿਆਰੀ ਜਿਹੜੀ ਆ ਉਹ ਸ਼ੁਰੂ ਕਰ ਚੁੱਕੀ ਹੈ। ਜਲਦੀ ਹੀ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਮਸਲੇ ਦੇ ਵਿੱਚ ਵੀ ਕੇਸ ਦਰਜ ਕਰਨ ਦੀਆਂ ਜਿਹੜੀਆਂ ਨੇ ਉਹ ਸੰਭਾਵਨਾਵਾਂ ਉਹ ਸੰਭਾਵਨਾਵਾਂ ਬਣੀਆਂ ਹੋਈਆਂ ਨੇ। ਬੁੱਧਵਾਰ ਨੂੰ ਸੀਬੀਆਈ ਨੇ ਹਰਚਰਨ ਸਿੰਘ ਭੁੱਲਰ ਦੇ ਇੱਕ ਬੈਂਕ ਲੋਕਰ ਤੋਂ ਕਰੀਬ ਬਿਆਸੀ ਗ੍ਰਾਮ ਸੋਨਾ, ਡਾਇਮੰਡ ਜਵੈਲਰੀ ਅਤੇ ਅਲੱਗ-ਅਲੱਗ ਜਗ੍ਹਾ ਤੇ ਪ੍ਰਾਪਰਟੀ ਦੇ ਦਸਤਾਵੇਜ਼ ਬਰਾਮਦ ਕੀਤੇ ਨੇ। ਦੈਨਿਕ ਭਾਸਕਰ ਦੇ ਖਬਰ ਵਿੱਚ ਇਹ ਵੀ ਲਿਖਿਆ ਗਿਆ ਕਿ ਹਰਚਰਨ ਸਿੰਘ ਭੁੱਲਰ ਦੇ ਕਈ ਬੈਂਕਾਂ ਦੇ ਵਿੱਚ ਲੋਕਰ ਹਨ। ਇਹ ਵੀ ਜਾਣਕਾਰੀ ਸੂਤਰਾਂ ਦੇ ਇਹ ਵੀ ਜਾਣਕਾਰੀ ਸੂਤਰਾਂ ਦੇ ਮੁਤਾਬਕ ਸਾਂਝੀ ਕੀਤੀ ਗਈ ਹੈ ਕਿ ਹਰਚਰਨ ਸਿੰਘ ਭੁੱਲਰ ਅਤੇ ਉਹਨਾਂ ਦੇ ਪਰਿਵਾਰ ਦੇ ਪੰਜਾਹ ਤੋਂ ਵੱਧ ਜਿਹੜੇ ਫਲੈਟ, ਇਹ ਵੀ ਖਬਰ ਦੇ ਵਿੱਚ ਜ਼ਿਕਰ ਕੀਤਾ ਗਿਆ ਗਾ। ਫਲੈਟਸ ਦਾ ਕਿਰਾਇਆ ਉਹਨਾਂ ਦੀ ਪਤਨੀ ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਨਾਮ ਤੇ ਆਉਂਦਾ ਸੀ, ਇਹ ਵੀ ਜਿਹੜੀ ਚਰਚਾ। ਹਾਲਾਂਕਿ ਇਹਦੇ 'ਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਨਾ ਪਰਿਵਾਰ ਵੱਲੋਂ ਨਾ ਜਿਹੜੀ ਆ ਸੀਬੀਆਈ ਵੱਲੋਂ ਕੋਈ ਪੁਸ਼ਟੀ ਕੀਤੀ ਗਈ ਹੈ ਵੀ ਕਿੰਨਾ ਸੋਨਾ ਤੇ ਕਿੰਨਾ ਪ੍ਰਾਪਰਟੀ ਜਾਂ ਪਲਾਟ ਜਾਂ ਫਲੈਟ ਮਿਲੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਹਾਲਾਂਕਿ ਜਿੱਦਣ ਸੋਲਾਂ ਤਰੀਕ ਨੂੰ ਸੀਬੀਆਈ ਨੇ ਹਰਚਰਨ ਸਿੰਘ ਭੁੱਲਰ ਦੇ ਘਰ ਰੇਡ ਕੀਤੀ ਸੀ, ਉਦਣ ਸੀਬੀਆਈ ਵੱਲੋਂ ਬਕਾਇਦਾ ਤੌਰ ਤੇ ਇੱਕ ਪ੍ਰੈਸ ਬਿਆਨ ਜਾਰੀ ਕੀਤਾ ਸੀ। ਸੀਬੀਆਈ ਨੇ ਉਸ ਵਿੱਚ ਕਿਹਾ ਸੀ ਕਿ ਸਾਢੇ ਸੱਤ ਕਰੋੜ ਰੁਪਈਆ ਨਗਦ, ਢਾਈ ਕਿਲੋ ਸੋਨਾ, ਛੱਬੀ ਲਗਜ਼ਰੀ ਘੜੀਆਂ, ਫਿਰ ਲਗਜ਼ਰੀ ਕਾਰਾਂ, ਫਿਰ ਹਥਿਆਰ ਤੇ ਜਿੰਦਾ ਕਾਰਤੂਸ, ਫਿਰ ਪੰਜਾਹ ਤੋਂ ਵੱਧ ਪ੍ਰਾਪਰਟੀ ਦੇ ਨਾਲ ਸੰਬੰਧਿਤ ਦਸਤਾਵੇਜ਼ ਮਿਲੇ ਸੀ। ਇਸ ਤਰ੍ਹਾਂ ਉਸੇ ਦਿਨ ਹੀ ਸਮਰਾਲਾ ਜਿਹੜਾ ਉੱਥੇ ਸਥਿਤ ਇਹਨਾਂ ਦਾ ਫਾਰਮ ਹਾਊਸ ਸੀ, ਉੱਥੇ ਵੀ ਛਾਪਾ ਮਾਰਿਆ ਗਿਆ ਸੀ। ਉਸ ਜਗ੍ਹਾ ਤੇ ਸੀਬੀਆਈ ਨੂੰ ਕਰੀਬ ਛੇ ਲੱਖ ਰੁਪਈਆ, ਕੋਈ ਇੱਕ ਸੌ ਤੋਂ ਜ਼ਿਆਦਾ ਜਿਹੜੀਆਂ ਵਾ ਉਹ ਬੋਤਲਾਂ ਜਿਨ੍ਹਾਂ ਦੀ ਸ਼ਰਾਬ ਦੀਆਂ ਬੋਤਲਾਂ ਜਿਨ੍ਹਾਂ ਦੀ ਕੀਮਤ ਕੋਈ ਕਰੀਬ ਤਿੰਨ ਲੱਖ ਦੱਸੀ ਜਾਂਦੀ, ਉੱਥੇ ਵੀ ਜਿਹੜਾ ਵਾ ਜਿਹੜਾ ਵਾ ਜਿੰਦਾ ਕਾਰਤੂਸ ਮਿਲੇ ਸੀ। ਉਸ ਤੋਂ ਬਾਅਦ ਸੀਬੀਆਈ ਵੱਲੋਂ ਕੋਈ ਵੀ ਜਿਹੜੀ ਕਿਸੇ ਵੀ ਮਸਲੇ ਦੀ ਹਾਲੇ ਪੁਸ਼ਟੀ ਨਹੀਂ ਕੀਤੀ ਗਈ ਕਿ ਬੀਤੇ ਦਿਨ ਜਿਹੜਾ ਲੋਕਰ ਖੋਲ੍ਹਿਆ ਸੀ ਉਹਦੇ ਵਿੱਚ ਕੀ ਕੁਝ ਸਮਾਨ ਮਿਲਿਆ। ਲੇਕਿਨ ਦੈਨਿਕ ਭਾਸਕਰ ਨੇ ਉਹਨਾਂ ਨੇ ਆਪਣੇ ਸੂਤਰਾਂ ਮੁਤਾਬਕ ਜਾਣਕਾਰੀ ਸਾਂਝੀ ਕੀਤੀ ਹੈ ਕਿ ਜਿਹੜਾ ਬੀਤੇ ਦਿਨ ਸੈਕਟਰ ਨੌ ਸਥਿਤ ਇੱਕ ਨਿੱਜੀ ਬੈਂਕ ਦੇ ਵਿੱਚ ਲੋਕਰ ਖੋਲ੍ਹਿਆ ਤਾਂ ਬਿਆਸੀ ਗ੍ਰਾਮ ਗੋਲਡ, ਡਾਇਮੰਡ ਜੁਐਲਰੀ ਅਤੇ ਅਲੱਗ-ਅਲੱਗ ਜਗ੍ਹਾ ਤੇ ਪ੍ਰਾਪਰਟੀ ਦੇ ਦਸਤਾਵੇਜ਼ ਬਰਾਮਦ ਹੋਏ ਨੇ। ਹਾਲਾਂਕਿ ਇਸ ਇਕੱਤੀ ਅਕਤੂਬਰ ਤੱਕ ਹਰਚਰਨ ਸਿੰਘ ਭੁੱਲਰ ਹੋਣੀ ਜਿਹੜੇ ਨੇ ਉਹ ਜੁਡੀਸ਼ੀਅਲ ਰਿਮਾਂਡ ਤੇ ਭੇਜੇ ਗਏ ਨੇ। ਇਸ ਸਮੇਂ ਉਹ ਬੁੜੈਲ ਜੇਲ੍ਹ ਦੀ ਬੈਰਕ ਨੰਬਰ ਸੱਤ ਦੇ ਵਿੱਚ ਹਨ। ਉਹਨਾਂ ਦੇ ਪਿਛਲੇ ਦੋ ਦਿਨਾਂ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ, ਇੱਥੋਂ ਤੱਕ ਕਿ ਉਹਨਾਂ ਦੇ ਪਿਤਾ ਜੋ ਸੂਬੇ ਦੇ ਡੀਜੀਪੀ ਰਹਿ ਚੁੱਕੇ ਨੇ ਮੈਲ ਸਿੰਘ ਭੁੱਲਰ ਹੋਣਾਂ ਨੇ ਵੀ ਮੁਲਾਕਾਤ ਕੀਤੀ ਹੈ। ਕਰੀਬ ਵੀਹ ਮਿੰਟ ਦੋਨਾਂ ਪਿਓ ਪੁੱਤ ਜਿਹੜੀ ਆ ਉਹ ਮੁਲਾਕਾਤ ਹੋਈ ਹੈ। ਕਾਫੀ ਮੈਲ ਸਿੰਘ ਭੁੱਲਰ ਵੀ ਮਿਲ ਕੇ ਜਿਹੜੇ ਨੇ ਉਹ ਭਾਵੁਕ ਹੋ ਗਏ ਸੀ ਕਿ ਆਖਰ ਉਹਨਾਂ ਦਾ ਲੜਕਾ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਜਿਹੜਾ ਵਾ ਉਹ ਗ੍ਰਿਫਤਾਰ ਹੋਇਆ। ਉਧਰ ਪੰਜਾਬ ਸਰਕਾਰ ਵੱਲੋਂ ਹਰਚਰਨ ਸਿੰਘ ਭੁੱਲਰ ਕਿਉਂਕਿ ਸਸਪੈਂਡ ਕੀਤੇ ਜਾ ਚੁੱਕੇ ਨੇ, ਸੋਲਾਂ ਤਰੀਕ ਨੂੰ ਸੀਬੀਆਈ ਨੇ ਉਹਨਾਂ ਨੂੰ ਅਰੈਸਟ ਕੀਤਾ ਸੀ ਔਰ ਕਾਨੂੰਨ ਮੁਤਾਬਕ All India Service Rules discipline ਤੇ ਰੂਲਸ ਦੇ ਮੁਤਾਬਕ ਅਗਰ ਕੋਈ ਸਰਕਾਰੀ ਅਧਿਕਾਰੀ ਅੜਤਾਲੀ ਘੰਟੇ ਤੱਕ ਕਿਸੇ ਵੀ ਕੇਸ ਦੇ ਵਿੱਚ ਹਰ ਪੁਲਿਸ ਦੀ ਹਿਰਾਸਤ ਵਿੱਚ ਰਹਿੰਦਾ ਤਾਂ ਉਹਨੂੰ ਜਿਹੜਾ ਵਾ ਜਿਹੜਾ ਵਾ ਮੁਅੱਤਲ ਸਮਝਿਆ ਜਾਂਦਾ ਵਾ, ਉਹ ਮੁਅੱਤਲ ਦੇ ਬਰਾਬਰ ਹੀ ਸਮਝਿਆ ਜਾਂਦਾ। ਹਾਲਾਂਕਿ ਉਸ ਦੇ ਵਿੱਚ ਜਿਹੜੀ ਆ ਬਹਿਸ ਸ਼ੁਰੂ ਹੋ ਚੁੱਕੀ ਸਿਆਸਤ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਕਿਸੇ ਵੀ ਭ੍ਰਿਸ਼ਟਾਚਾਰੀ ਨੂੰ ਬਖਸ਼ਿਆ ਨਹੀਂ ਜਾਊਗਾ, ਤੇ ਜਦ ਕਿ ਵਿਰੋਧੀ ਪਾਰਟੀਆਂ ਦਾ ਤੰਜ ਸੀ ਕਿ ਕਾਨੂੰਨ ਮੁਤਾਬਕ ਕਾਰਵਾਈ ਹੋਈ, ਕੋਈ ਪੰਜਾਬ ਸਰਕਾਰ ਨੇ ਅਲੋਕਾਰੀ ਕੋਈ ਕਾਰਵਾਈ ਜਿਹੜੀ ਨਹੀਂ ਕੀਤੀ। ਪਰ ਇਸ ਦੌਰਾਨ ਪੰਜਾਬ ਸਰਕਾਰ ਵੱਲੋਂ ਸਰਹੱਦੀ ਰੇਂਜ ਅੰਮ੍ਰਿਤਸਰ ਦੇ DIG doctor Nanak Singh doctor Nanak Singh ਹੋਣਾਂ ਨੂੰ ਹਰਚਰਨ ਸਿੰਘ ਭੁੱਲਰ ਹੋਣਾਂ ਦੀ ਜਗ੍ਹਾ ਵਾ ਨਵਾਂ ਰੋਪੜ ਰੇਂਜ ਦਾ ਡੀਆਈਜੀ ਲਗਾ ਦਿੱਤਾ ਹੈਗਾ। ਤੇ ਜਿਹੜੇ ਅੰਮ੍ਰਿਤਸਰ ਬਾਰਡਰ ਰੇਂਜ ਦੇ ਹੁਣ ਡੀਆਈਜੀ ਸੰਦੀਪ ਗੋਇਲ, ਜਿਹੜੇ ਹਾਲ ਹੀ ਪੀਪੀਐਸ ਅਫਸਰ ਤੋਂ ਪ੍ਰਮੋਟ ਹੋ ਕੇ ਆਈਪੀਐਸ ਅਫਸਰ ਬਣੇ ਨੇ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ। ਡਾਕਟਰ ਨਾਨਕ ਸਿੰਘ ਨੂੰ ਲੈ ਕੇ ਵੀ ਕਰਨਲ ਪੁਸ਼ਪਿੰਦਰ ਸਿੰਘ ਬਾਠ, ਜਿਹਨੂੰ ਪੁਲਿਸ ਅਧਿਕਾਰੀਆਂ ਤੇ ਕੁੱਟਣ ਦੇ ਦੋਸ਼ ਲੱਗੇ ਸੀ, ਹਾਲਾਂਕਿ ਉਹ ਵੀ ਮਾਮਲਾ ਸੀਬੀਆਈ ਕੋਲ ਆ। ਉਸ ਸਮੇਂ ਜਦੋਂ ਇੱਕ ਕਰਨਲ ਰੈਂਕ ਦੇ ਅਧਿਕਾਰੀ ਪੁਸ਼ਪਿੰਦਰ ਸਿੰਘ ਬਾਠ ਨੂੰ ਪਟਿਆਲਾ ਪੁਲਿਸ ਦੇ ਇੰਸਪੈਕਟਰਾਂ ਵੱਲੋਂ ਵਧੀਕੀ ਕੀਤੀ ਗਈ ਸੀ, ਕੁੱਟਮਾਰ ਕੀਤੀ ਗਈ ਸੀ, ਤੇ ਉਸ ਸਮੇਂ ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਸੀ। ਉਸ ਪੁਸ਼ਪਿੰਦਰ ਸਿੰਘ ਬਾਠ ਦੇ ਪਰਿਵਾਰ ਵੱਲੋਂ ਵੀ ਡਾਕਟਰ ਨਾਨਕ ਸਿੰਘ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਸੀ। ਇੱਥੋਂ ਤੱਕ ਕਿ ਉਹਨਾਂ ਦੀ ਪਤਨੀ ਜਸਵਿੰਦਰ ਕੌਰ ਬਾਠ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੂੰ ਵੀ ਮਿਲੇ ਸੀ ਕਿ ਇਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ। ਉਹ ਮਾਮਲਾ ਹਾਲੇ ਹਾਲੇ ਤੱਕ ਜਿਹੜਾ ਵਾ ਉਹ ਵੱਖਰੇ ਤੌਰ ਤੇ ਸੀਬੀਆਈ ਜਾਂਚ ਕਰ ਰਹੀ ਹੈ, ਲੇਕਿਨ ਉਸ ਸਮੇਂ ਡਾਕਟਰ ਨਾਨਕ ਸਿੰਘ ਪਟਿਆਲਾ ਦੇ ਐਸਐਸਪੀ ਸਨ। ਉਹਨਾਂ ਨੂੰ ਪ੍ਰਮੋਟ ਹੋ ਕੇ ਸਰਕਾਰ ਨੇ ਪਹਿਲਾਂ ਪਟਿਆਲਾ ਦੇ ਵਿੱਚ ਹੀ ਡੀਆਈਜੀ ਲਗਾ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਅੰਮ੍ਰਿਤਸਰ ਡੀਆਈਜੀ ਬਣਾ ਕੇ ਭੇਜ ਦਿੱਤਾ ਗਿਆ, ਜਦੋਂ ਇਹ ਮਾਮਲਾ ਸੀਬੀਆਈ ਕੋਲ ਚਲਾ ਗਿਆ ਸੀ। ਤੇ ਫਿਲਹਾਲ ਹੁਣ ਡਾਕਟਰ ਨਾਨਕ ਸਿੰਘ, ਜਿਹੜੇ ਦੋ ਹਜ਼ਾਰ ਗਿਆਰਾਂ ਬੈਚ ਦੇ ਆਈਪੀਐਸ ਆਫੀਸਰ ਨੇ, ਉਹ ਹੁਣ ਪਟਿਆਲਾ ਰੇਂਜ ਦੇ, ਜਿੱਥੇ ਪਹਿਲਾਂ ਪਟਿਆਲਾ ਦੇ ਵਿੱਚ ਐਸਐਸਪੀ ਰਹਿ ਚੁੱਕੇ, ਫਿਰ ਪਟਿਆਲਾ ਰੇਂਜ ਦੇ ਕਾਰਜਕਾਰੀ ਤੌਰ ਤੇ ਡੀਆਈਜੀ ਰਹਿ ਗਏ, ਫਿਰ ਉਹਨਾਂ ਨੂੰ ਸਰਹੱਦੀ ਰੇਂਜ ਦਾ ਡੀਆਈਜੀ ਲਾਇਆ ਤੇ ਹੁਣ ਉਹ ਰੋਪੜ ਰੇਂਜ ਦੇ ਜਿਹੜੇ ਨੇ ਉਹਨਾਂ ਨੂੰ ਡੀਆਈਜੀ ਲਗਾਇਆ ਗਿਆ। ਦੱਸਿਆ ਜਾ ਰਿਹਾ ਕਿ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਮੰਡੀ ਗੋਬਿੰਦਗੜ੍ਹ ਦੇ ਸਕ੍ਰੈਪ ਕਾਰੋਬਾਰੀ, ਉਹਨਾਂ ਨੂੰ ਵੀ ਨੋਟਿਸ ਹੋ ਸਕਦੇ ਨੇ। ਨਾਲ ਦੀ ਨਾਲ ਕੁਝ ਆਈਪੀਐਸ ਅਫਸਰਾਂ ਨੂੰ ਵੀ ਨੋਟਿਸ ਜਿਹੜੇ ਨੇ ਹੋਣ ਦੀ ਸੰਭਾਵਨਾ ਬਣੀ ਹੋਈ ਹੈ, ਜਿਨ੍ਹਾਂ ਦਾ ਕਨੈਕਸ਼ਨ ਹਰਚਰਨ ਸਿੰਘ ਭੁੱਲਰ ਦੇ ਨਾਲ ਸਿੱਧਾ ਸੀ। ਤੇ ਨਾਲ ਦੀ ਨਾਲ ਇਸ ਕੇਸ ਦੇ ਵਿੱਚ ਜਿਹੜੇ ਦਲਾਲ ਕ੍ਰਿਸ਼ਾਨੂ ਸ਼ਾਰਦਾ, ਉਹਦਾ ਵੀ ਬਹੁਤ ਸਾਰੇ ਅਫਸਰਾਂ ਦੇ ਨਾਲ ਸਿੱਧਾ ਕਨੈਕਸ਼ਨ ਸੀ। ਜਿੱਥੇ ਆਈਪੀਐਸ ਅਫਸਰਾਂ ਨੂੰ ਸੰਮਣ ਕੀਤਾ ਜਾ ਸਕਦਾ ਸੀਬੀਆਈ ਵੱਲੋਂ, ਉੱਥੇ ਕੁਝ ਇੰਸਪੈਕਟਰ ਤੇ ਡੀਐਸਪੀ ਰੈਂਕ ਦੇ ਅਧਿਕਾਰੀ ਵੀ ਸੀਬੀਆਈ ਦੀ ਰਡਾਰ ਤੇ ਆ ਚੁੱਕੇ ਨੇ। ਹਾਲਾਂਕਿ ਹਰਚਰਨ ਸਿੰਘ ਭੁੱਲਰ ਦੇ ਜਿਹੜੇ ਰੀਡਰ ਨੇ, ਉਹ ਪਿਛਲੇ ਦੋ ਦਿਨਾਂ ਤੋਂ ਉਹਨਾਂ ਕੋਲੋਂ ਪੁੱਛਗਿੱਛ ਹੋ ਚੁੱਕੀ ਹੈ। ਇਹ ਜਿਹੜੀ ਸੀਬੀਆਈ ਨੇ ਕੇਸ ਦਰਜ ਕੀਤਾ, ਇਹਦੇ 'ਚ ਚੰਡੀਗੜ੍ਹ ਯੂਨਿਟ ਤੇ ਦਿੱਲੀ ਯੂਨਿਟ ਇਕੱਠੇ ਤੌਰ ਤੇ ਇੱਕ ਜੁਆਇੰਟ ਆਪਰੇਸ਼ਨ ਦੇ ਤੌਰ ਤੇ ਕੰਮ ਕਰ ਰਹੇ ਨੇ। ਕਾਫੀ ਤਾਰਾਂ ਜਿਹੜੀਆਂ ਤਾਰਾਂ ਦੇ ਨਾਲ ਤੰਦਾਂ ਦੇ ਨਾਲ ਤੰਦਾਂ ਜੁੜੀਆਂ ਵਾ, ਆਉਣ ਵਾਲੇ ਸਮੇਂ 'ਚ ਦੱਸਿਆ ਜਾ ਰਿਹਾ ਕਿ ਹੋਰ ਪਟਾਕੇ ਪੈ ਸਕਦੇ ਨੇ। ਹਾਲਾਂਕਿ ਇਸ ਮਸਲੇ ਦੇ ਵਿੱਚ ਜਿਹੜਾ ਵਾ ਹਰਚਰਨ ਸਿੰਘ ਭੁੱਲਰ ਦੇ ਪਰਿਵਾਰ ਵੱਲੋਂ ਕੁਝ ਵੀ ਹੱਲੇ ਇਸ ਮਸਲੇ ਦੇ ਵਿੱਚ ਸਪਸ਼ਟੀਕਰਨ ਨਹੀਂ ਆਇਆ, ਨਾ ਹੀ ਮੈਲ ਸਿੰਘ ਭੁੱਲਰ ਜੋ ਸੂਬੇ ਦੇ ਡੀਜੀਪੀ ਰਹਿ ਚੁੱਕੇ ਨੇ। ਪਰ ਜਦੋਂ ਕੋਰਟ ਦੇ ਵਿੱਚ ਹਰਚਰਨ ਸਿੰਘ ਭੁੱਲਰ ਉਹਨਾਂ ਨੂੰ ਪੇਸ਼ ਕੀਤਾ ਗਿਆ ਸੀ ਤੇ ਉਹਨਾਂ ਨੇ ਜ਼ਰੂਰ ਇਹ ਕਿਹਾ ਸੀ ਕਿ ਉਹਨਾਂ ਨੂੰ ਅਦਾਲਤ ਤੇ ਭਰੋਸਾ, ਉਹਨਾਂ ਨੂੰ ਇਨਸਾਫ ਮਿਲੇਗਾ, ਤੇ ਇਸ ਕਰਕੇ ਉਸ ਤੋਂ ਜ਼ਿਆਦਾ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ। ਹੁਣ ਇਕੱਤੀ ਤਰੀਕ ਨੂੰ ਮੁੜ ਸੀਬੀਆਈ ਦੀ ਅਦਾਲਤ ਦੇ ਵਿੱਚ ਹਰਚਰਨ ਸਿੰਘ ਭੁੱਲਰ ਹੋਣਾਂ ਨੂੰ ਪੇਸ਼ ਕੀਤਾ ਜਾਊਗਾ। ਤਦ ਤੱਕ ਕੀ ਉਹਨਾਂ ਨੂੰ ਫਿਰ ਪੁਲਿਸ ਰਿਮਾਂਡ, ਸੀਬੀਆਈ ਰਿਮਾਂਡ ਜਾਂ ਜੁਡੀਸ਼ੀਅਲ ਭੇਜਿਆ ਜਾਊਗਾ, ਕਿ ਉਦੋਂ ਤੱਕ ਸੀਬੀਆਈ ਕੋਲ ਬਹੁਤ ਕੁਝ ਦਸਤਾਵੇਜ਼ ਜਿਹੜੇ ਉਹਨਾਂ ਦੇ ਹੱਥ ਲੱਗ ਚੁੱਕੇ ਨੇ। ਕਿਉਂਕਿ ਇੱਕ ਪਾਸੇ ਜਿੱਥੇ ਪੰਜਾਬ ਪ੍ਰਾਪਰਟੀ ਦੀ ਗੱਲ ਕੀਤੀ ਜਾ ਰਹੀ ਆ, ਉੱਥੇ ਜਿਹੜਾ ਇੱਕ ਭਾਰਤੀ ਪੁਲਿਸ ਅਫਸਰ ਹੋਣ ਦੇ ਨਾਤੇ ਹਰ ਅਧਿਕਾਰੀ ਨੂੰ ਜਿਹੜਾ ਵਾ ਉਹ ਆਪਣੀ ਪ੍ਰਾਪਰਟੀ ਰਿਟਰਨ ਇਨਕਮ ਵੀ ਉਹ ਦੱਸਣੀ ਪੈਂਦੀ ਆ। ਜਿਹੜੀ ਹਰਚਰਨ ਸਿੰਘ ਭੁੱਲਰ ਹੋਣਾਂ ਵੱਲੋਂ ਦੱਸੀ ਗਈ ਆ, ਉਹ ਸੋਲਾਂ ਕਰੋੜ ਦੀ ਜਾਇਦਾਦ ਦੱਸੀ ਗਈ ਹੈ, ਜਿਹਦੇ 'ਚ ਉਹਨਾਂ ਦੱਸਿਆ ਕਿ ਉਹਨਾਂ ਦੀ ਅੱਠ ਜਿਹੜੇ ਨੇ ਜਿਹੜੀਆਂ ਚੱਲ ਜਾਇਦਾਦ ਆ, ਪਰ ਜਿਹੜਾ ਸੀਬੀਆਈ ਨੂੰ ਬਾਅਦ 'ਚ ਰਿਕਾਰਡ ਮਿਲਿਆ ਉਹ ਪੰਜਾਹ ਦੇ ਕਰੀਬ ਜਿਹੜਾ ਵਾ ਉਹ ਦਸਤਾਵੇਜ਼ ਮਿਲੇ ਨੇ ਵੱਖ-ਵੱਖ ਪ੍ਰਾਪਰਟੀਆਂ। ਉਹਦਾ ਹੁਣ ਸੀਬੀਆਈ ਜਿਹੜੇ ਵਾ ਉਹ ਮਿਲਾਨ ਕਰ ਰਹੇ ਨੇ। ਸੀਬੀਆਈ ਇਸ ਜੁਆਇੰਟ ਆਪਰੇਸ਼ਨ ਦੇ ਵਿੱਚ ਪੰਜਾਹ ਦੇ ਕਰੀਬ ਜਿਹੜੇ ਨੇ ਉਹ ਅਧਿਕਾਰੀ ਦੱਸੇ ਜਾ ਰਹੇ ਨੇ, ਕਾਂਸਟੇਬਲ ਤੋਂ ਲੈ ਕੇ ਐਸਪੀ ਰੈਂਕ ਦੇ ਜਿਹੜੇ ਅਧਿਕਾਰੀ ਨਾ ਇਸ ਹਰਚਰਨ ਸਿੰਘ ਭੁੱਲਰ ਰਿਸ਼ਵਤਖੋਰੀ ਕਾਂਡ ਦੇ ਵਿੱਚ ਜੁੜੇ ਹੋਏ ਨੇ, ਜਿਹੜੇ ਪੂਰੀ ਤਫਤੀਸ਼ ਕਰ ਰਹੇ ਨੇ। ਔਰ ਨਾਲ ਦੀ ਨਾਲ ਇਹਦੇ ਵਿੱਚ ਸਕ੍ਰੈਪ ਡੀਲਰ, ਪੰਜਾਬ ਦੇ ਜੀਐਸਟੀ ਜਿਹੜੇ ਡਿਪਾਰਟਮੈਂਟ ਦੇ ਜਿਹੜੇ ਟੈਕਸੇਸ਼ਨ ਡਿਪਾਰਟਮੈਂਟ ਦੇ ਅਧਿਕਾਰੀ, ਕੁਝ ਆਈਏਐਸ ਅਫਸਰ ਤੇ ਕੁਝ ਅੱਜ ਆਈਪੀਐਸ ਅਫਸਰਾਂ ਨੂੰ ਵੀ ਤਲਬ ਕਰਨ ਦੀ ਪੂਰੀ ਪੂਰੀ ਜਿਹੜੀ ਆ ਸੰਭਾਵਨਾ ਬਣ ਚੁੱਕੀ ਹੈ। ਉਹਦਾ ਹਰਚਰਨ ਸਿੰਘ ਭੁੱਲਰ ਦੇ ਖਿਲਾਫ ਦੋ ਕੇਸ ਦਰਜ ਹੋ ਚੁੱਕੇ ਨੇ। ਤੀਜਾ ਜਿਹੜਾ ਵਾ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਮਸਲੇ ਦੇ ਵਿੱਚ ਵੀ ਈਡੀ ਜਾਂ ਸੀਬੀਆਈ ਕੇਸ ਦਰਜ ਕਰ ਸਕਦੀ।